NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Good morning.
Good morning.
Good morning, good morning, good morning. ਬੜੇ ਪਿਆਰੇ ਬੱਚੇ ਹੈ ਜੀ, ਬਹੁਤ।
ਜ਼ੋਰਦਾਰ ਕਲੈਪਿੰਗ ਦੇ ਨਾਲ ਮੈਡਮ ਜੀ ਦਾ welcome ਕੀਤਾ ਜਾਵੇ ਪਲੀਜ਼। कह लेते हैं कुछ भी लोग, कभी विकलांग तो कभी दिव्यांग। क्या यूं तो नहीं कि उसने पी रखी होगी भांग, पर खुश है जो ऐसा बना। ਸਿਵਲ ਹਸਪੀਟਲ ਤੋਂ ਆਏ ਰਾਜਨ ਸ਼ਾਸਤਰੀ ਸਾਈਕੈਟ੍ਰਿਸਟ ਅਤੇ ਵੱਖ-ਵੱਖ ਨਿਊਜ਼ਪੇਪਰ ਤੋਂ ਆਏ ਪੱਤਰਕਾਰ, ਕੋਰਟ ਤੋਂ ਆਏ ਹੋਏ ਸਾਰੇ ਸਟਾਫ ਮੈਂਬਰ ਸਾਹਿਬਾਨ, ਸਕੂਲ ਦੇ ਬੱਚੇ ਅਤੇ ਆਨ ਕੀਤਾ ਗਿਆ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਅਪਾਹਜ ਲੋਕਾਂ ਦੇ ਮੌਲਿਕ ਅਧਿਕਾਰਾਂ, ਸਨਮਾਨ ਅਤੇ ਦੇਖਭਾਲ ਬਾਰੇ ਜਾਣਕਾਰੀ ਇਕੱਠੀ ਕਰਨਾ। ਡਿਸੇਬਿਲਿਟੀ ਡੇ ਮਨਾਉਣ ਦਾ ਮੰਤਵ ਅਪਾਹਜ ਵਿਅਕਤੀਆਂ ਪ੍ਰਤੀ ਲੋਕਾਂ ਦੀ ਸਮਝ ਨੂੰ ਵਧਾਉਣਾ, ਜਾਗਰੂਕਤਾ ਪੈਦਾ ਕਰਨਾ। ਵਿਕਲਾਂਗਤਾ ਕੋਈ ਸ਼ਰਾਪ ਨਹੀਂ ਹੈ। ਸਾਰੀ ਦੁਨੀਆ ਨੂੰ ਸਮਝਾਉਣ ਲਈ ਅੱਜ ਦਾ ਇਹ ਵਿਸ਼ਵ ਵਿਕਲਾਂਗਤਾ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦਾ ਮੁੱਖ ਉਦੇਸ਼ ਵਿਕਲਾਂਗ ਵਿਅਕਤੀਆਂ ਨੂੰ ਸਮਾਜ ਦੀ ਮੁੱਖ ਧਾਰਾ ਨਾਲ ਜੋੜਨਾ ਹੈ। ਪਹਿਲਾਂ ਸਿਰਫ ਸੱਤ ਡਿਸੇਬਿਲਿਟੀ ਸੀ, ਪਰ ਹੁਣ RPW act 2016 ਵਿੱਚ 21 ਡਿਸੇਬਿਲਿਟੀ ਨੂੰ ਮਾਨਤਾ ਦੇ ਦਿੱਤੀ ਗਈ ਹੈ। ਅੰਕੜਿਆਂ ਦੇ ਅਨੁਸਾਰ ਪਤਾ ਚੱਲਦਾ ਹੈ ਕਿ ਪੂਰੀ ਦੁਨੀਆ ਵਿੱਚ 15 ਤੋਂ 20 First prize softball throw, Harkirat Singh Giddha, first prize softball throw, Mansi Singh. ਇਹ ਬੱਚਿਆਂ ਦੀ ਟੀਮ ਗੇਮ ਬੋਚੀ ਸੀ, ਇਹਦੇ ਵਿੱਚ ਇਹਨਾਂ ਬੱਚਿਆਂ ਦੀ ਸੈਕੰਡ ਪੋਜੀਸ਼ਨ ਰਹੀ ਆ। 50 meter walk and SBT, softball throw. Gurleen Kaur, Bharti, ਇਹਨਾਂ ਦੀ ਟੀਮ ਗੇਮ ਸੀ ਜੋ ਕਿ ਫਸਟ ਪੋਜੀਸ਼ਨ ਸੀ ਇਹਨਾਂ ਦੀ।
ਨਿਸ਼ਾ ਆ ਜਾਓ, ਟੀਮ ਗੇਮ ਵਿੱਚ ਨਿਸ਼ਾ।
ਦੋ ਬੱਚੇ ਸਾਡੇ ਅੱਜ ਐਬਸੈਂਟ ਨੇ ਟੀਮ ਗੇਮ ਵਾਲੇ।
ਨਿਸ਼ਾ ਆ ਜਾਓ।
ਭਾਰਤੀ ਔਰ ਨੰਦਨੀ।
ਨਿਸ਼ਾ ਮੈਮ, ਬੋਚੀ ਗੇਮ।
ਦਾ ਥਰਡ ਪ੍ਰਾਈਜ਼।
ਬੋਚੀ ਗੇਮ।
ਹਾਂਜੀ।
ਹਾਂਜੀ, ਨਿਸ਼ਾ। ਸ਼ਾਬਾਸ਼ ਬੇਟਾ, thank you ਬੋਲੋ। ਹਾਂ, ਇਹ ਕਿਹਨਾਂ ਦਾ ਦੱਸਿਆ? ਪਰਮਿੰਦਰ ਸਿੰਘ, ਆ ਜਾਓ। ਇਹ ਦੱਸੋ ਪਰਮਿੰਦਰ ਕਾਹਦੀ
100 ਮੀਟਰ ਡੈਸ਼।
ਉਹ ਬੱਚੇ ਅੱਗੇ ਕਰ ਲਓ ਰੋਹਿਤ।
ਹੁਣ ਮੈਂ
ਸਾਹਿਬ ਬਣੇ। ਸਰ, ਇੱਕ ਮਿੰਟ।
ਹੁਣੇ ਹੁਣੇ ਸਾਡੇ ਵਿਚਕਾਰ ਪਹੁੰਚੇ ਸਰਦਾਰ ਬਲਜਿੰਦਰ ਸਿੰਘ ਹੁਸੈਨਪੁਰੀ ਜੀ ਦੀ ਫੈਮਿਲੀ, ਉਹਨਾਂ ਦੀ ਵਾਈਫ, ਉਹਨਾਂ ਦਾ ਬੇਟਾ, ਨਾਲ ਉਹਨਾਂ ਦੇ ਫੈਮਿਲੀ ਮੈਂਬਰਸ। ਅਸੀਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਦੇਰ ਤੋਂ ਸਕੂਲ ਨਾਲ ਜੁੜੇ ਹੋਏ ਹਨ ਕਿ ਸਾਰੀ ਹੀ ਫੈਮਿਲੀ ਜਦੋਂ ਸਾਡੇ ਕੋਈ ਫੰਕਸ਼ਨ ਹੁੰਦਾ ਹੈ, ਬੜੇ ਹੀ ਚਾਅ ਦੇ ਨਾਲ ਆਉਂਦੇ ਨੇ। ਬਹੁਤ ਹੀ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ।
ਆ ਜਾਓ, ਆ ਜਾਓ।
ਪਿੱਛੇ ਹੋਣਾ ਪੈਣਾ ਹੁਣ। ਇੱਥੋਂ ਨਿਕਲ ਜਾਓ। ਪਿੱਛੇ ਬਸ। ਆ ਜਾਓ।
ਹਾਂਜੀ।
ਸਰਦਾਰ ਬਲਜਿੰਦਰ ਸਿੰਘ ਹੁਸੈਨਪੁਰੀ ਜੀ ਔਰ ਸਕੂਲ ਦੇ ਪ੍ਰਿੰਸੀਪਲ ਡਾਕਟਰ ਜਿੰਦਰ ਗਿੱਲ ਜੀ, ਜੇਡੀ ਜੈਨ ਜੀ ਨੂੰ ਮੈਂ ਰਿਕੁਐਸਟ ਕਰਾਂਗੀ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਜੀ ਨੂੰ ਸਾਡੇ ਵੱਲੋਂ ਛੋਟਾ ਜਿਹਾ ਗਿਫਟ ਪਲੀਜ਼ ਦਿੱਤਾ ਜਾਵੇ। ਸੀਜੀਐਮ ਜੀ ਨੂੰ ਵੀ ਨਾਲ ਹੀ ਗਿਫਟ ਦਿੱਤਾ ਜਾਵੇ।
ਡਾਇਰੀ ਵੀ ਦੇ ਦਿਓ ਨਾਲ।
ਇਹ ਛੋਟਾ ਜਿਹਾ ਚਿੰਨ੍ਹ ਹੈ ਸਕੂਲ ਵੱਲੋਂ ਕਿ ਮੈਡਮ ਦੇ ਲਈ ਇਹ ਯਾਦਾਂ ਰਹਿ ਜਾਣ ਸਕੂਲ ਦੀਆਂ, ਕਿ ਚਲੋ ਆਫੀਸਰਸ ਨੇ, ਬਦਲੀਆਂ ਹੁੰਦੀਆਂ ਰਹਿੰਦੀਆਂ ਨੇ, ਜਿੱਥੇ ਵੀ ਜਾਣਗੇ ਸਾਨੂੰ ਇਹ ਯਾਦ ਰੱਖਣਗੇ।
ਇੱਕ ਮਿੰਟ ਜੀ।
ਬਹੁਤ ਬਹੁਤ ਧੰਨਵਾਦ ਆਏ ਹੋਏ ਸਾਰੇ ਮਹਿਮਾਨਾਂ ਦਾ।
ਸ਼੍ਰੀ ਬਲਜਿੰਦਰ ਸਿੰਘ ਹੁਸੈਨਪੁਰੀ ਜੀ, ਸ਼੍ਰੀ ਜੇਡੀ ਜੈਨ ਐਡਵੋਕੇਟ, ਡਾਕਟਰ ਅਮਨਦੀਪ, CGM cum secretary DLSA ਅਤੇ ਪਿਆਰੇ ਬੱਚੇ, ਮਾਣ ਦੀ ਗੱਲ ਮੇਰੇ ਲਈ ਇੱਥੇ ਸਕੂਲ 'ਚ ਆਉਣਾ ਹੈ। ਤੁਹਾਨੂੰ ਸਭ ਨੂੰ ਮਿਲ ਕੇ, ਦੇਖ ਕੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ ਹਨ। ਤੁਹਾਨੂੰ ਅਸੀਂ ਕਿੱਦਾਂ ਕਹਿ ਦਈਏ ਡਿਸੇਬਲਡ? ਤੁਸੀਂ ਸਪੈਸ਼ਲੀ ਏਬਲਡ ਹੋ, ਖਾਸ ਤੌਰ 'ਤੇ ਏਬਲਡ ਬੱਚੇ ਹੋ, ਜਿਨ੍ਹਾਂ ਨੂੰ ਬਿਨਾਂ ਮਿਊਜ਼ਿਕ ਤੋਂ ਡਾਂਸ ਕਰਨਾ ਵੀ ਆਉਂਦਾ ਹੈ। ਬਹੁਤ ਹੈਰਾਨੀ ਦੀ ਗੱਲ ਹੈ। ਅਸੀਂ ਲੈਅ ਨਾ ਹੋਵੇ, ਮਿਊਜ਼ਿਕ ਨਾ ਚੱਲੇ ਤੇ ਡਾਂਸ ਨਹੀਂ ਕਰ ਸਕਦੇ। ਤੁਸੀਂ ਡਾਂਸ ਕਰਕੇ ਦਿਖਾਇਆ ਹੈ, ਬਹੁਤ ਵੱਡੀ ਗੱਲ ਹੈ। ਮੇਰੇ ਵਾਕਈ ਮੈਂ ਸੋਚਦੀ ਹਾਂ ਕਿ ਅਸੀਂ ਕੁਛ ਨਹੀਂ ਅਚੀਵ ਕੀਤਾ ਜੋ ਤੁਸੀਂ ਅਚੀਵ ਕੀਤਾ ਅੱਜ। ਇਹਨਾਂ ਦਾ ਕਹਿਣਾ ਹੈ ਕਿ ਸ਼ਮਤਾ ਵੱਲ ਦੇਖੋ, ਵਾਕਈ ਸ਼ਮਤਾ ਤੋਂ ਜਾਣੂ ਤੁਹਾਨੂੰ, ਤੁਹਾਡੇ ਵਿੱਚ ਬਹੁਤ ਸ਼ਮਤਾ ਹੈ। ਔਰ ਮੇਨ ਗੱਲ ਇਹ ਹੈ ਕਿ ਜਿਹੜਾ ਸਕੂਲ 'ਚ ਕੰਮ ਹੋ ਰਿਹਾ ਹੈ, ਜੋ ਮੈਮ ਨੇ ਚਾਨਣਾ ਪਾਇਆ ਹੈ ਕਿ 2007 ਤੋਂ ਸ਼ੁਰੂ ਹੋਇਆ ਸੀ ਸਕੂਲ, ਬੱਚਿਆਂ ਦੀ ਅਚੀਵਮੈਂਟਸ, ਬੱਚੇ ਇੰਨਾ ਅੱਛਾ ਸਿੱਖੇ ਹੈ। ਬੱਚਾ ਇਹ ਜਾ ਕੇ ਆਇਆ ਉੱਥੇ ਲਾਸ ਐਂਜਲਸ ਦੇ ਵਿੱਚ ਜਾ ਕੇ ਆਇਆ, ਸਿਲਵਰ ਮੈਡਲ ਲੈ ਕੇ ਆਇਆ ਤਰਨਜੀਤ।
ਹਾਂਜੀ ਮੈਮ।
ਬਹੁਤ ਅਚੀਵਮੈਂਟ ਹੈ, ਇਹਨੂੰ ਅਸੀਂ ਕਿਸੇ ਵੀ ਤਰ੍ਹਾਂ ਨਾਲ ਛੋਟਾ ਨਹੀਂ ਜਾਣ ਸਕਦੇ ਹੈਗੇ। ਤੇ ਇੱਥੇ ਆਉਣਾ ਸਾਡੇ ਵਾਸਤੇ, ਸਾਨੂੰ ਮੌਕਾ ਮਿਲਿਆ ਤੁਹਾਨੂੰ ਜਾਣਨ ਦਾ, ਦੇਖੋ ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ। ਤੁਹਾਨੂੰ ਅਸੀਂ ਜਾਣਿਆ, ਤੁਹਾਨੂੰ ਦੇਖਿਆ, ਤੁਹਾਡੇ ਟਾਈਮ ਸਪੈਂਡ ਕਰ ਸਕੇ। ਸਾਡੇ ਵਾਸਤੇ ਰੂਟੀਨ ਦੇ ਵਿੱਚੋਂ ਬਾਹਰ ਨਿਕਲ ਕੇ ਇੱਥੇ ਆ ਗਏ, ਇਸ ਮੌਕੇ ਨੂੰ ਮਹਿਸੂਸ ਕਰਨਾ ਹੀ ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਮੈਂ ਤਾਂ ਤੁਹਾਨੂੰ ਸਭ ਨੂੰ ਇਹੀ ਦੁਆ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਅੱਗੋਂ ਤੋਂ ਇਸ ਤਰ੍ਹਾਂ ਹੀ ਕੰਮ ਕਰਦੇ ਰਹੋ। ਕਿਤੇ ਲੋੜ ਹੋਏਗੀ, ਅਸੀਂ ਤੁਹਾਡੇ ਨਾਲ ਹੀ ਹਾਂ ਹਮੇਸ਼ਾ, ਜਿੱਥੇ ਵੀ ਸਾਡੀ ਲੋੜ ਹੋਏਗੀ। ਬਾਕੀ ਸਭ ਤੁਹਾਡੇ ਕੋਲ ਆ ਰਹੇ ਹੈ, ਜਿਹੜੇ ਸੋਸ਼ਲ ਵਰਕਰਸ ਹੈਗੇ ਆ, ਲਾਈਫ ਮੈਂਬਰ ਬਣ ਰਹੇ ਹੈ, ਬਹੁਤ ਅੱਛੀ ਗੱਲ ਹੈ। ਇਹਨਾਂ ਚੰਗੇ ਬੰਦਿਆਂ ਦੇ ਸਿਰ 'ਤੇ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਇਹਨਾਂ ਦੇ ਨਾਲ ਤੁਹਾਡਾ ਸਕੂਲ ਚੱਲ ਰਿਹਾ ਹੈਗਾ, ਇਹ ਵੀ ਧੰਨਵਾਦ ਦੇ ਪਾਤਰ ਹਨ। ਤੇ ਅਸੀਂ ਤਾਂ ਇਹ ਹੈ ਕਿ ਤੁਹਾਨੂੰ ਅਸੀਂ ਅੱਗੇ ਹੌਸਲਾ ਜ਼ਰੂਰ ਦੇ ਸਕਦੇ ਹਾਂ, ਪਾਰਟੀਸੀਪੇਟ ਕਰਾ ਸਕਦੇ ਹਾਂ ਬੱਚਿਆਂ ਨੂੰ ਕਿਸੇ ਵੀ ਚੀਜ਼ ਦੇ ਵਿੱਚ। ਕੋਈ ਤੁਹਾਨੂੰ ਹੋਰ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੈ, ਸਾਡਾ ਜੋ ਫੀਲਡ ਹੈ, ਅਸੀਂ ਆਪਣੇ ਫੀਲਡ ਦੇ ਅਕੋਰਡਿੰਗ ਕਰ ਸਕਦੇ ਹੈਗੇ ਹਾਂ, ਪਰ ਅਸੀਂ ਹਰ ਤਰ੍ਹਾਂ ਨਾਲ ਤੁਹਾਡੇ ਨਾਲ ਹਾਂ। ਕੋਈ ਲੀਗਲ ਰਾਈਟਸ ਹਨ ਤੁਹਾਡੇ, ਕਿਤੇ ਕੋਈ ਸਕੀਮ ਚੱਲ ਰਹੀ ਹੈ, ਤੁਹਾਨੂੰ ਉਹਦੇ 'ਚ ਕੋਈ ਚਾਹੀਦੀ ਹੈ ਹੈਲਪ ਵਗੈਰਾ, we are there for you. ਤੇ ਇੱਦਾਂ ਹੀ ਕੰਮ ਕਰਦੇ ਰਹੋ। ਮੇਰੀਆਂ ਤੁਹਾਨੂੰ ਸ਼ੁਭ ਸ਼ੁਭ ਇੱਛਾਵਾਂ, ਬੱਚਿਆਂ ਨੂੰ ਸ਼ੁਭ ਕਾਮਨਾਵਾਂ। Thank you so much.
ਜੱਜ ਔਰ ਨਾਲ ਆਏ ਸਾਰੇ ਹੀ ਪਤਵੰਤੇ, ਬੱਚੇ ਅਤੇ ਉਹਨਾਂ ਦੇ ਪੇਰੈਂਟਸ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਅਸੀਂ ਸਾਰੇ ਉਹ ਖੁਸ਼ਕਿਸਮਤ ਇਨਸਾਨ ਹਾਂ ਜੋ ਅੱਜ ਅਸੀਂ ਇਹਨਾਂ ਬੱਚਿਆਂ ਦੇ ਨਾਲ ਸਮਾਂ ਬਤੀਤ ਕਰ ਰਹੇ ਹਾਂ, ਕਿਉਂਕਿ ਇਹ ਜ਼ਿੰਦਗੀ ਦੇ ਵਿੱਚ ਇੱਕ ਸਬੱਬ ਬਣਦਾ, ਗਾਹੇ ਬਗਾਹੇ ਕੋਈ ਕਿਸੇ ਨੂੰ ਸੁਨੇਹਾ ਦਿੰਦਾ ਤੇ ਉਹ ਉੱਥੇ ਪਹੁੰਚਦਾ ਆ। ਇਸੇ ਤਰ੍ਹਾਂ ਹੀ ਸਾਨੂੰ ਸੁਨੇਹਾ ਮਿਲਿਆ ਸੀ ਅੱਜ ਤੋਂ ਲਗਭਗ 3 ਸਾਲ ਪਹਿਲਾਂ, ਤੇ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਸਾਰਾ ਪਰਿਵਾਰ ਇਸ ਸਕੂਲ ਦੇ ਨਾਲ ਜੁੜਿਆ ਆ। ਇਸ ਤੋਂ ਪਹਿਲਾਂ ਜਿਹੜੇ ਡੀਸੀ ਸਾਹਿਬ ਆਏ ਸੀ, ਉਹਨਾਂ ਨੇ, ਰੰਧਾਵਾ ਸਾਹਿਬ, ਬਹੁਤ ਲੰਬਾ ਸਮਾਂ ਸਾਡੇ ਨਾਲ ਸਹਿਯੋਗ ਦਿੱਤਾ, ਤੇ ਜੇ ਉਹ ਹੁਣ ਵੀ ਡੀਸੀ ਸਾਹਿਬ ਹਨ, ਕਿਉਂਕਿ ਇਹ ਸਕੂਲ ਰੈੱਡ ਕਰਾਸ ਸੰਸਥਾ ਵੱਲੋਂ ਆ ਤੇ ਚੇਅਰਮੈਨ ਜਿਹੜੇ ਆ ਡਿਪਟੀ ਕਮਿਸ਼ਨਰ ਹੀ ਹੁੰਦੇ ਇਸ ਸਕੂਲ ਦੇ। ਸੋ ਅੱਜ ਸਾਡੇ ਬੜੇ ਵੱਡੇ ਭਾਗ ਹਨ ਕਿ ਨਵਾਂਸ਼ਹਿਰ ਦੇ ਸੈਸ਼ਨ ਜੱਜ ਸਪੈਸ਼ਲ ਇਸ ਸਕੂਲ ਦੇ ਵਿੱਚ ਆਏ। ਮੈਂ ਹਮੇਸ਼ਾ ਹੀ ਹਰੇਕ ਫੰਕਸ਼ਨ ਤੇ ਕਰਦਾ ਹਾਂ ਤੇ ਅੱਜ ਮੈਂ ਖਾਸ ਕਰਾਂਗਾ ਕਿਉਂਕਿ ਅੱਜ ਸਾਡੇ ਕੋਲ ਅਪੀਲ ਆ, ਵਕੀਲ ਵੀ ਹਨ ਤੇ ਜੱਜ ਵੀ ਹਨ। ਨੂੰ 2 ਏਕੜ ਦਾਨ ਪਿੰਡ ਪੈਂਸਾ ਦੇ ਵਿੱਚ ਦਿੱਤੀ ਸੀ, ਜਿਸ ਦਾ ਉਪਯੋਗ ਜਿਸ ਪਰਪਸ ਲਈ ਉਹਨਾਂ ਨੇ ਦਿੱਤਾ ਸੀ, ਮਾਂ-ਬਾਪ ਨੇ, ਜਿਨ੍ਹਾਂ ਦਾ ਕੋਈ ਬੱਚਾ ਡਿਸੇਬਲ ਸੀ, ਡੈਥ ਹੋ ਗਈ ਸੀ, ਉਹ ਨਹੀਂ ਹੋ ਰਿਹਾ। ਮੈਂ ਹਮੇਸ਼ਾ ਹੀ ਡੀਸੀ ਸਾਹਿਬ ਤੱਕ ਜਾਂ ਹੋਰ ਮੈਂ ਇੱਕ ਰਿਕੁਐਸਟ ਕਰਦਾ, ਕਿਉਂਕਿ ਸਾਡੇ ਵੀ ਆਪਣੇ ਕੰਮਾਂ ਕਾਰਾਂ ਦੇ ਰੁਝੇਵੇਂ ਹਨ ਤੇ ਗੱਲ ਕਰਕੇ ਆਪਾਂ ਚਲੇ ਜਾਈਦਾ, ਪਰ ਉਸ ਤੇ ਪਹਿਰਾ ਨਹੀਂ ਦੇ ਹੁੰਦਾ ਹੈਗਾ।
ਪਿਛਲੀ ਵਾਰ ਵੀ ਅਸੀਂ ਜਦੋਂ ਦੀਵਾਲੀ 2 ਮਹੀਨੇ ਪਹਿਲਾਂ ਫੰਕਸ਼ਨ ਇਸ ਸਕੂਲ 'ਚ ਮਨਾਇਆ ਸੀ, ਡੀਸੀ ਸਾਹਿਬ ਆਏ ਸੀ, ਮੈਂ ਉਹਨਾਂ ਨੂੰ ਕਿਹਾ ਸੀ ਵੀ ਉਹ ਪਿੰਡ ਬੈਂਸਾਂ ਵਾਲੀ ਜ਼ਮੀਨ ਉਹ ਖਾਲੀ ਕਰਾਈ ਜਾਵੇ ਤੇ ਜਾਂ ਤਾਂ ਅਸੀਂ ਉੱਥੇ ਬਣਾ ਲਈਏ ਜਾਂ ਅਸੀਂ ਨਗਰ ਕੌਂਸਲ ਨਵਾਂਸ਼ਹਿਰ ਜਾਂ ਨੇੜ ਦੇ ਪਿੰਡਾਂ ਦੇ ਨਾਲ ਸੰਪਰਕ ਕਰਕੇ ਉਹਦਾ ਤਬਾਦਲਾ ਕਰਕੇ ਸਕੂਲ ਜਿਹੜਾ ਇਹ ਇੱਕ ਮਿਸਾਲੀ ਸਕੂਲ ਬਣੇ। ਇਹਨਾਂ ਬੱਚਿਆਂ ਦੀ ਜਿਹੜੀ ਇਹ ਸਾਡੇ ਸਰਦਾਰ ਤਾਰਾ ਸਿੰਘ ਕਾਹਮਾ ਜੀ, ਕਾਹਮਾ ਪਿੰਡ ਤੋਂ ਹੋਏ ਆ ਜੀ, ਉਹਨਾਂ ਦੇ ਜਿਹੜੇ ਬੇਟੇ ਸੀ ਸਰਦਾਰ ਹਰਦੇਵ ਸਿੰਘ ਕਾਹਮਾ, ਬਹੁਤ ਹੀ ਦਾਨੀ ਪੁਰਸ਼ ਹਨ ਨਵਾਂਸ਼ਹਿਰ ਦੇ, ਉਹਨਾਂ ਨੇ ਇਹਨਾਂ ਦੀ ਜ਼ਮੀਨ ਦੇ ਵਿੱਚ ਇਹ ਸਕੂਲ ਚੱਲ ਰਿਹਾ ਆ। ਪਰ ਆਪਾਂ ਨੂੰ ਹੁਣ ਯਤਨ ਕਰਨਾ ਚਾਹੀਦਾ ਕਿ ਇਸ ਨੂੰ ਵੱਡੇ ਪੱਧਰ ਤੇ, ਤਾਂ ਕਿ ਇਹਨਾਂ ਬੱਚਿਆਂ ਨੂੰ ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਮੌਕਾ ਨਹੀਂ ਮਿਲਦਾ, ਜਿਹੜੀ ਬੱਚੀਆਂ ਅਖੀਰ ਤੇ ਡਾਂਸ ਕਰ ਰਹੇ ਸੀ, ਉਹਨਾਂ ਦੇ ਤੁਸੀਂ ਐਕਸਪ੍ਰੈਸ਼ਨ ਦੇਖੋ, ਸ਼ਾਇਦ ਉਹਨਾਂ ਨੂੰ ਸਮਝ ਨਾ ਵੀ ਹੋਵੇ, ਪਰ ਉਹਨਾਂ ਦੇ ਹਰ ਹਾਵ ਭਾਵ ਸਾਨੂੰ ਸਾਡੇ ਦਿਲ ਤੱਕ ਉਹ ਪਹੁੰਚ ਰਹੇ ਸੀ।
ਇਸ ਵਰਲਡ ਡਿਸੇਬਲ ਡੇ ਵਿੱਚ ਪਹੁੰਚੇ ਮਾਨਯੋਗ ਸੈਸ਼ਨ ਜੱਜ ਸਾਹਿਬ ਪ੍ਰਿਆ ਸੂਦ ਜੀ, ਸੀਜੀਐਮ ਡਾਕਟਰ ਅਮਨਦੀਪ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਨਰੋਆ ਪੰਜਾਬ ਦੇ ਸਰਪ੍ਰਸਤ ਸਰਦਾਰ ਬਰਜਿੰਦਰ ਸਿੰਘ ਜੀ ਹੁਸੈਨਪੁਰੀ, ਡਾਕਟਰ ਰਾਜਨ ਸ਼ਾਸਤਰੀ, ਸਿਵਲ ਹਸਪੀਟਲ ਨਵਾਂਸ਼ਹਿਰ, ਸਾਡੇ ਸੀਨੀਅਰ ਐਡਵੋਕੇਟ ਜੇਡੀ ਜੈਨ ਜੀ, ਸਾਡੇ ਲਾਈਵ ਮੈਂਬਰ ਜੋ ਕਿ ਜਸਵਿੰਦਰ ਸਿੰਘ ਜੀ ਹੁਣੇ ਹੁਣੇ ਪਹੁੰਚੇ ਹਨ। ਔਰ ਕਈ ਸਾਰੇ ਸਾਡੇ ਲਾਈਵ ਮੈਂਬਰ ਜਿਹੜੇ ਕਿ ਨਹੀਂ ਹਜੇ ਤੱਕ ਪਹੁੰਚ ਸਕੇ, ਕੋਈ ਹੋ ਸਕਦਾ ਜ਼ਰੂਰੀ ਕੰਮ ਪੈ ਗਿਆ ਹੋਵੇ ਉਹਨਾਂ ਨੂੰ। ਸਾਡੇ ਸਕੂਲ ਸਰ ਤੇ ਕੋਰਟ ਤੋਂ ਆਏ ਹੋਏ ਸਟਾਫ ਮੈਂਬਰ, ਵੱਖ ਵੱਖ ਨਿਊਜ਼ਪੇਪਰਾਂ ਤੋਂ ਆਏ ਹੋਏ ਪੱਤਰਕਾਰ, ਸਕੂਲ ਦੇ ਸਟਾਫ ਮੈਂਬਰ, ਸਪੈਸ਼ਲ ਬੱਚਿਆਂ ਦੇ ਮਾਤਾ ਪਿਤਾ ਅਤੇ ਪਿਆਰੇ ਬੱਚਿਓ, ਅੱਜ ਅਸੀਂ ਇੱਥੇ ਵਰਲਡ ਡਿਸੇਬਲ ਡੇ ਮਨਾਉਣ ਲਈ ਇਕੱਤਰ ਹੋਏ ਹਾਂ। ਜਦੋਂ ਕਿਸੇ ਵਿਅਕਤੀ ਨੂੰ ਸਰੀਰਕ ਜਾਂ ਮਾਨਸਿਕ ਤੌਰ ਤੇ ਪਰੇਸ਼ਾਨੀ ਹੁੰਦੀ ਹੈ, ਤਾਂ ਇਸ ਸਥਿਤੀ ਨੂੰ ਡਿਸੇਬਿਲਿਟੀ ਜਾਂ ਵਿਕਲਾਂਗਤਾ ਨਾਲ ਪਰਿਭਾਸ਼ਿਤ ਕੀਤਾ ਜਾਂਦਾ ਹੈ। ਵਰਲਡ ਡਿਸੇਬਲ ਡੇ 1992 ਤੋਂ ਬਾਅਦ ਹਰ ਸਾਲ 3 ਦਸੰਬਰ ਨੂੰ ਮਨਾਇਆ ਜਾਂਦਾ ਹੈ। ਵਰਲਡ ਡਿਸੇਬਲ ਡੇ ਮਨਾਉਣ ਦਾ ਉਦੇਸ਼ ਸਪੈਸ਼ਲ ਪਰਸਨ ਦੇ ਅਧਿਕਾਰਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਮੈਂ ਸੈਸ਼ਨ ਜੱਜ ਜੀ ਨੂੰ ਇਹ ਸਪੈਸ਼ਲ ਸਕੂਲ ਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਜਾਣੂ ਕਰਾਉਣਾ ਚਾਹੁੰਦੀ ਹਾਂ ਕਿ ਇਹ ਸਪੈਸ਼ਲ ਸਕੂਲ 2 ਜੁਲਾਈ 2007 ਨੂੰ ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਭਾਵਨਾ ਗਰਗ ਜੀ ਵੱਲੋਂ ਸ਼ੁਰੂ ਕੀਤਾ ਗਿਆ। ਮਾਨਸਿਕ ਰੂਪ ਵਿੱਚ ਕਮਜ਼ੋਰ ਬੱਚੇ ਅਤੇ ਬੋਲਣ ਅਤੇ ਸੁਣਨ ਤੋਂ ਅਸਮਰੱਥ ਬੱਚੇ, ਟੋਟਲ ਸਾਡੇ ਕੋਲ 50 ਬੱਚੇ ਇੱਥੇ ਮਤਲਬ ਸਿੱਖਿਆ ਲੈ ਰਹੇ ਹੈ। ਇਹ ਸਕੂਲ ਜਿਹੜਾ ਆ ਡੋਨੇਸ਼ਨ 'ਤੇ ਹੀ ਚੱਲ ਰਿਹਾ ਹੈ। ਮਤਲਬ ਇਸ ਸਕੂਲ ਚੱਲਦੇ ਨੂੰ 17 ਸਾਲ ਹੋ ਗਏ ਆ, 18ਵਾਂ ਸਾਲ ਲੱਗ ਗਿਆ, ਡੋਨੇਸ਼ਨ 'ਤੇ ਹੀ ਚੱਲਦਾ ਹੈ। ਅਤੇ ਸਾਨੂੰ ਮਤਲਬ ਸਰਕਾਰ ਵੱਲੋਂ ਹਜੇ ਤੱਕ ਕੋਈ ਗ੍ਰਾਂਟ ਜਿਹੜੀ ਹੈ ਪ੍ਰਵਾਨ ਨਹੀਂ ਹੋਈ ਹੈ।
ਕੋਵਿਡ-19 ਵਿੱਚ ਜਿਹੜਾ ਸਾਡਾ ਸਕੂਲ ਹੈ, ਇਹ ਮਤਲਬ ਉਸ ਸਮੇਂ ਸਾਡੇ ਬਰਜਿੰਦਰ ਸਿੰਘ ਹੁਸੈਨਪੁਰੀ ਡੀਸੀ ਸਾਹਿਬ ਨੂੰ ਮਿਲੇ। ਕਿਸੇ ਹੋਰ ਪਰਪਸ ਨਾਲ ਗਏ ਸੀ ਬਰਜਿੰਦਰ ਸਿੰਘ ਹੁਸੈਨਪੁਰੀ, ਪਰ ਡੀਸੀ ਸਾਹਿਬ ਜੀ ਉਹਨਾਂ ਨੇ ਆਪਣੀ ਮਤਲਬ ਰਿਕੁਆਇਰਮੈਂਟ ਦੱਸ ਦਿੱਤੀ ਕਿ ਸਾਡਾ ਸਕੂਲ ਜਿਹੜਾ ਆ ਫੋਕਲ ਪੁਆਇੰਟ ਵਿੱਚ ਚੱਲਦਾ, ਕਿ ਤੁਸੀਂ ਉਸ ਸਕੂਲ ਨੂੰ। ਸੋ ਬਰਜਿੰਦਰ ਸਿੰਘ ਹੁਸੈਨਪੁਰੀ ਜਿਹੜੇ ਕਿ ਸਾਡੇ ਸਮਾਜ ਦੇ ਬਹੁਤ ਵੱਡੇ ਸਮਾਜ ਸੇਵਕ ਹਨ ਇਸ ਟਾਈਮ 'ਤੇ। ਪਹਿਲਾਂ ਵੀ ਸੀ, ਜਾਣੀ ਇਹਨਾਂ ਦੇ ਫਾਦਰ ਸਾਹਿਬ ਬਹੁਤ ਸਮਾਜ ਸੇਵਾ ਕਰਦੇ ਸੀ, ਬਟ ਹੁਣ ਇਹਨਾਂ ਨੇ ਮਤਲਬ ਪੂਰੀ ਜਿੱਦਾਂ ਸਮਾਜ ਵਿੱਚ ਇਹਨਾਂ ਦਾ ਹੀ ਮਤਲਬ ਚੱਲ ਰਿਹਾ ਸਾਰਾ, ਜੋ ਵੀ ਕਰ ਰਹੇ ਆ ਸਮਾਜ ਵਿੱਚ ਸੁਧਾਰ ਦੇ ਕੰਮ ਲੈ ਲਓ, ਭਲੇ ਦੇ ਕੰਮ ਲੈ ਲਓ, ਕੋਈ ਵੀ ਕੰਮ ਆ, ਜਿੱਥੇ ਵੀ ਤੁਸੀਂ ਦੇਖੋਗੇ ਬਰਜਿੰਦਰ ਸਿੰਘ ਹੁਸੈਨਪੁਰੀ ਉੱਥੇ ਹੋਣਗੇ। ਸੋ ਇਹਨਾਂ ਨੇ ਮਤਲਬ ਉਸ ਸਮੇਂ ਫਿਰ ਇਹ ਲਿਆ ਕਿ ਚਲੋ ਅਸੀਂ ਸਕੂਲ ਨੂੰ ਮਤਲਬ ਕਰਦੇ ਹਾਂ। ਇਹਨਾਂ ਨੇ 21 ਤੋਂ ਲੈ ਕੇ 23 ਤੱਕ 2 ਸਾਲ ਵਾਸਤੇ ਸਕੂਲ ਨੂੰ ਅਡੋਪਟ ਕੀਤਾ। ਉਸ ਤੋਂ ਬਾਅਦ ਫਿਰ ਮਤਲਬ ਸਾਡਾ ਸਕੂਲ ਦੀ ਜਿਹੜੀ ਹਾਲਾਤ ਨਹੀਂ ਸਹੀ ਹੋਈ, ਇਹਨਾਂ ਨੇ ਫਿਰ 2025 ਤੱਕ, ਜੁਲਾਈ 2025 ਤੱਕ ਜਿਹੜਾ ਹੈ 2 ਸਾਲ ਹੋਰ ਇਹਨਾਂ ਨੇ ਐਕਸਟੈਂਡ ਕਰ ਦਿੱਤੇ। ਸੋ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਇਹ ਸਕੂਲ ਇਸ ਟਾਈਮ ਚੱਲ ਰਿਹਾ ਤਾਂ ਸਿਰਫ ਇਹਨਾਂ ਦੀ ਬਦੌਲਤ ਚੱਲ ਰਿਹਾ।
दूर कम होगी, किसी के काम का कांटा तो निकाल के देख। जिंदगी में जो भी मिले सीने से लगा के लिए अलार्म की घड़ियां बने। सिर्फ अपने को सजाना जीवन नहीं, किसी को सजाने के लिए मोतियों की लड़ियां बने। अगर दर्द मोहब्बत से इंसान आशना होता, न मरने का आलम होता, ना जीने का मजा होता। एक पत्थर की तकदीर भी संवर सकती है, एक पत्थर की तकदीर भी संवर सकती है, अगर सलीके से तराशा जाए।
ਮੇਰਾ ਦਿਲ ਕਰਦਾ, ਤੂੰ ਕੁੜਤੀ ਸਵਾ ਦੇ ਕੁੱਟਵੀਂ, ਤੇ ਕੁੜਤੀ ਸਵਾ ਦੇ ਕੁੱਟਵੀਂ, ਤੇ ਚਾਂਦੀ ਦੇ ਬਟਨ ਲਵਾਵਾਂ, ਤੇ ਚਾਂਦੀ ਦੇ ਬਟਨ ਲਵਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਤੇ ਕੁੜਤੀ ਸਵਾ ਦੇ ਕੁੱਟਵੀਂ।
ਓ ਵੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਤੇ ਘੇਰ ਮਾਰਨਾ। ਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਹੋ ਗਈ ਮਾਰਨਾ। ਓ ਗਿੱਦੜਾਂ ਦਾ ਸੁਣਿਆ। ਹੋ ਗਈ ਕਿਤੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ 12 ਬੋਰ ਦੀ। ਨੱਚਦਿਆਂ ਵਿੱਚ ਵੇਖੀਂ ਯਾਦ ਕਰਵਾ ਦੂੰ ਜੱਗੇ ਵਾਲੇ ਦੌਰ ਦੀ।
ਹੋ ਗਈ ਕਿਤੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ 12 ਬੋਰ ਦੀ। ਭੱਜਦਿਆਂ ਵਿੱਚ ਵੇਖੀਂ ਯਾਦ ਕਰਵਾ ਦੂੰ ਜੱਗੇ ਵਾਲੇ ਦੌਰ ਦੀ। ਦੱਬੀ ਬੈਠੇ ਨੇ ਆਵਾਜ਼ਾਂ ਜਿਹੜੇ ਮੁੱਕਦੇ ਸੀ, ਚੜ੍ਹ ਗਈ ਸਵੇਰ ਮਾਰਨਾ। ਓ ਕਿੱਦਣਾਂ ਦਾ ਸੁਣਿਆ ਗਰੁੱਪ ਫਿਰਦਾ ਹੋ ਗਈ ਗਈ। ਓ ਕਿੱਦਣਾਂ ਦਾ ਸੁਣਿਆ ਗਰੁੱਪ ਫਿਰਦਾ ਹੋ ਗਈ ਸ਼ੇਰ ਮਾਰਨਾ।
ਉਹ ਪਾਣੀ ਵਗਦੇ ਵੀ ਦਿੱਤੇ ਨੇ ਖਿਲਾਰ ਸੋਹਣਿਆ ਵੇ, ਆਪਾਂ ਦਿਨਾਂ ਨੂੰ ਵੀ ਦਿੱਤੇ ਚੰਨ ਝਾੜ ਸੋਹਣਿਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।